ਜ਼ੁਲਮ ਦੇ ਨਾਲ ਇਸਲਾਮ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਸੀ। ਇੱਕ ਗੱਲ ਦਾ ਖਿਆਲ ਰੱਖੋ, ਜਦੋਂ ਧੱਕਾ ਕਰੋ ਨਾ ਕਿਸੇ ਨਾਲ, ਹੋ ਸਕਦਾ ਉਹ ਵਿਪਕਸ਼ ਤੁਹਾਡੇ ਸਾਹਮਣੇ ਜੋ ਹੈ ਤੁਹਾਡੇ ਨਾਲੋਂ ਕਮਜ਼ੋਰ ਹੋਵੇ, ਨਾ ਲੜ ਸਕੇ, ਨਾ ਬਦਲਾ ਲੈ ਸਕੇ, ਪਰ ਉਹਦੀ ਜਗ੍ਹਾ ਦੇ ਉੱਤੇ ਖੁਦਾ ਇੱਕ ਦਿਨ ਤੁਹਾਡੇ ਕੋਲੋਂ ਬਦਲਾ ਜ਼ਰੂਰ ਲੈਂਦਾ ਹੈ। ਕਬੀਰ ਜੀ ਮਹਾਰਾਜ ਸਾਫ਼ ਲਿਖਦੇ ਨੇ, ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨੀਕ ਸੈ ਮਾਰ ਮੁਹੈ ਮੋਹੇ ਖਾਏ। ਕਹਿੰਦੇ ਉਹਦੀ ਦਰਗਾਹ ਵਿੱਚ ਫੈਸਲਾ ਹੋਵੇਗਾ, ਜ਼ੁਲਮ ਕਰਨ ਵਾਲੇ ਨੂੰ ਛਿੱਤਰ ਰੀਝ ਨਾਲ ਵਰ੍ਹਦਾ ਹੈ। ਇਹ ਧਰਮ ਦੀ ਦੁਨੀਆ ਦਾ ਸਿਧਾਂਤ ਹੈ। ਤੋ ਜਦੋਂ ਵੀ ਕਿਧਰੇ ਕੰਡੇ ਬੀਜੋ, ਯਾਦ ਰੱਖਿਓ ਇਹ ਤੁਹਾਨੂੰ ਵੀ ਚੁਗਣੇ ਪੈਣੇ ਨੇ। ਜਦੋਂ ਕਿਧਰੇ ਫੁੱਲ ਬਖੇਰੋਗੇ, ਯਾਦ ਰੱਖਿਓ ਤੁਹਾਡੇ ਜੀਵਨ ਵਿੱਚ ਵੀ ਫੁੱਲਾਂ ਦੀ ਵਰਖਾ ਆਵੇਗੀ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਬੀਜਦੇ ਉਹ ਵੱਢਣਾ ਪੈਂਦਾ। ਤੋ ਮੁਗਲੀਆ ਸਲਤਨਤ ਜ਼ੁਲਮ ਕਰਦੀ ਹੈ, ਕੰਡੇ ਬੀਜਦੀ ਹੈ। ਅੱਜ ਵਜੂਦ ਕਿੱਥੇ ਹੈ? ਦੁਨੀਆ ਤੋਂ ਖੁਰਾ ਖੋਜ ਮਿਟ ਗਿਆ ਇਹਨਾਂ ਜ਼ਾਲਮਾਂ ਦਾ। ਖੈਰ, ਸਿੱਖ ਜਗਤ ਅਤੇ ਬਾਦਸ਼ਾਹ ਸ਼ਾਹਜਹਾਨ ਦੇ ਦਰਮਿਆਨ ਅਣਸੁਖਾਵੇਂ ਸਬੰਧ ਬਣੇ। ਇੱਕ ਬੰਨੇ ਸੱਚ ਹੈ, ਇੱਕ ਬੰਨੇ ਝੂਠ ਹੈ, ਦੋਨਾਂ ਦਾ ਟਕਰਾਅ ਹੁੰਦਾ ਹੈ। ਸੱਚ ਤੇ ਝੂਠ ਦੇ ਦਰਮਿਆਨ ਚਾਰ ਜੰਗਾਂ ਹੋਈਆਂ ਗੁਰੂ ਹਰਗੋਬਿੰਦ ਸਾਹਿਬ ਅਤੇ ਸ਼ਾਹਜਹਾਨ ਦੇ ਵਿਚਕਾਰ। ਅੰਮ੍ਰਿਤਸਰ ਸਾਹਿਬ ਪਿਪਲੀ ਸਾਹਿਬ ਦੀ ਜੰਗ, ਸ੍ਰੀ ਹਰਗੋਬਿੰਦਪੁਰ ਦੀ ਜੰਗ, ਗੁਰੂਸਰ ਮਹਾਰਾਜ ਦੀ ਜੰਗ ਤੇ ਕਰਤਾਰਪੁਰ ਦੀ ਜੰਗ। ਔਰ ਤੁਸੀਂ ਹੈਰਾਨ ਰਹਿ ਜਾਓਗੇ, ਜਿਵੇਂ ਰਾਜੇ ਜੰਗ ਲੜਦੇ ਨੇ, ਉਹਨਾਂ ਰਾਜਿਆਂ ਦੇ ਕਾਰਨ ਕੁਝ ਹੋਰ ਨੇ, ਗੁਰੂ ਦੇ ਜੰਗ ਲੜਨ ਦਾ ਕਾਰਨ ਕੁਝ ਹੋਰ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ, ਕਦੇ ਪਹਿਲ ਨਹੀਂ ਕੀਤੀ, ਕਿਉਂਕਿ ਫਕੀਰ ਨੇ ਫਕੀਰ ਕਦੇ ਵੀ ਅੱਗੇ ਹੋ ਕੇ ਨਹੀਂ ਲੜਦਾ। ਹਾਂ, ਜੇ ਦੁਸ਼ਮਣ ਚੜ੍ਹ ਕੇ ਆਵੇ ਤੇ ਫਿਰ ਹੱਥੀਂ ਚੂੜੀਆਂ ਵੀ ਨਹੀਂ ਪਾਉਂਦਾ, ਸੈਲਫ ਡਿਫੈਂਸ ਲਈ, ਆਤਮ ਰੱਖਿਆ ਦੇ ਲਈ ਹਥਿਆਰ ਉਠਾਉਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਚਾਰ ਜੰਗ ਜਿੱਤੇ ਨੇ, ਕੋਈ ਰਾਜ ਭਾਗ ਕਾਇਮ ਨਹੀਂ ਕੀਤਾ, ਔਰਤ ਬਦਲੇ ਯੁੱਧ ਨਹੀਂ ਲੜਿਆ, ਦੌਲਤ ਪਿੱਛੇ ਯੁੱਧ ਨਹੀਂ ਲੜਿਆ, ਧਰਮ ਯੁੱਧ ਲੜੇ ਇਨਸਾਨੀਅਤ ਦੀ ਖਾਤਰ, ਸਵੈ ਰੱਖਿਆ ਦੀ ਖਾਤਰ। ਕੋਈ ਇਲਾਕਾ ਨਹੀਂ ਮੱਲਿਆ, ਕੋਈ ਕਤਲੋ ਗਾਰਤ ਨਹੀਂ ਮਚਾਈ, ਹਾਰੀਆਂ ਹੋਈਆਂ ਫੌਜਾਂ ਦਾ ਪਿੱਛਾ ਕਰਕੇ ਮਾਰ ਕੱਟ ਨਹੀਂ ਕੀਤੀ। ਤੇ ਜਿਵੇਂ ਇੱਕ ਰਾਜੇ ਦੀ ਫੌਜ ਜਦੋਂ ਰਾਜ ਭਾਗ ਸਥਾਪਿਤ ਕਰਦੀ ਹੈ ਤੇ ਉਹ ਪਰਜਾ ਤੇ ਜ਼ੁਲਮ ਕਰੇਗੀ, ਹਾਰੇ ਹੋਏ ਲੋਕਾਂ ਦਾ ਘਾਣ ਕਰੇਗੀ, ਪੱਤ ਲੁੱਟੇਗੀ, ਆਬਰੂ ਲੁੱਟੇਗੀ। ਸਿੱਖ ਫੌਜਾਂ ਨੇ ਕਦੇ ਕਿਸੇ ਦੀ ਪੱਤ ਨਹੀਂ ਲੁੱਟੀ, ਉਲਟਾ ਹਿਫਾਜ਼ਤ ਕੀਤੀ ਹੈ। ਤੋ ਗੁਰੂ ਹਰਗੋਬਿੰਦ ਨੇ ਧਰਮ ਦੀ, ਕੌਮ ਦੀ ਉਸਾਰੀ ਲਈ ਯੁੱਧ ਲੜੇ ਨੇ, ਰਾਜ ਦੀ ਉਸਾਰੀ ਲਈ ਯੁੱਧ ਨਹੀਂ ਲੜੇ। ਤੁਹਾਨੂੰ ਯੁੱਧਾਂ ਦੇ ਕਾਰਨ ਬੜੇ ਆਮ ਜਾਪਣਗੇ, ਬਾਜ ਪਿੱਛੇ ਲੜੇ, ਘੋੜਿਆਂ ਪਿੱਛੇ ਲੜੇ, ਤੁਹਾਨੂੰ ਲੱਗੇਗਾ ਇਹ ਤੇ ਮਾਮੂਲੀ ਗੱਲਾਂ ਨੇ। ਨਹੀਂ, ਦਰਅਸਲ ਗੁਰਦੇਵ ਹਿੰਦੂਤਵ ਦੀ ਗੁਲਾਮ ਮਾਨਸਿਕਤਾ ਦੇ ਵਿੱਚੋਂ ਢਹਿੰਦੀ ਕਲਾ ਮਿਟਾਉਣੀ ਚਾਹੁੰਦੇ ਸਨ। ਗੁਰਦੇਵ ਚਾਹੁੰਦੇ ਸਨ ਸਿੱਖ ਜਗਤ ਐਸੀ ਤਾਕਤ ਅਖਤਿਆਰ ਕਰ ਲਵੇ, ਜ਼ਾਲਮਾਂ ਦਾ, ਵਧੀਕੀਆਂ ਦਾ, ਸੀਨਾ ਜ਼ੋਰੀਆਂ ਦਾ ਸਾਹਮਣਾ ਕਰੇ, ਹੱਕ ਸੱਚ ਦੀ ਖਾਤਰ ਜ਼ੁਲਮ ਜ਼ਬਰ ਦੇ ਖਿਲਾਫ ਹਥਿਆਰ ਉਠਾ ਲਵੇ। ਪਰਦੇਸੀ ਹਕੂਮਤ ਮੁਗਲਿਆ ਸਲਤਨਤ ਜੋ ਜ਼ੁਲਮ ਕਰਦੀ ਹੈ, ਇਹਨਾਂ ਕੰਡਿਆਂ ਦੇ ਸਾਵੇਂ ਹੁਣ ਨਿਰਮਾਣਤਾ ਵਿੱਚ ਫੁੱਲ ਬਣ ਕੇ ਨਾ ਰਿਹਾ ਜਾਵੇ, ਕੰਡੇ ਬਣ ਕੇ ਇਹਨਾਂ ਦਾ ਖੁਰਾ ਖੋਜ ਮਿਟਾਇਆ ਜਾਵੇ। ਇਹ ਤਬਦੀਲੀ ਮੁਗਲਿਆ ਸਲਤਨਤ ਨੂੰ ਨਹੀਂ ਸੀ ਭਾਉਂਦੀ, ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਨਾਲ ਟਕਰਾਅ ਹੋਇਆ ਤੇ ਚਾਰ ਯੁੱਧ ਹੁੰਦੇ ਨੇ। ਗੁਰੂ ਹਰਗੋਬਿੰਦ ਸਾਹਿਬ ਦੇ ਯੁੱਧ ਲੜਨ ਦੇ ਅਸੂਲ ਵੀ ਬੜੇ ਅਗੰਮੀ ਸਨ। ਗੁਰਦੇਵ ਆਂਹਦੇ ਸਨ, ਜਦੋਂ ਲੜਨਾ ਵੈਰੀ ਦੇ ਸਾਹਮਣੇ ਹੋ ਕੇ ਲੜਨਾ, ਕਦੇ ਪਿੱਠ ਤੇ ਵਾਰ ਨਹੀਂ ਕਰਨਾ, ਕਦੇ ਭੱਜੇ ਜਾਂਦੇ ਵੈਰੀ ਦੇ ਵਾਰ ਨਹੀਂ ਕਰਨਾ। ਨਹੀਂ ਤੇ ਇੱਕ ਕਹਾਵਤ ਹੈ ਵੀ ਪਿਆਰ ਅਤੇ ਜੰਗ ਵਿੱਚ ਸਭ ਜਾਇਜ਼ ਹੁੰਦਾ ਹੈ। ਅਰਥ ਸਿੱਧੇ ਜਿਹੇ ਨੇ, ਧੋਖਾ ਧੜੀ ਜਾਇਜ਼ ਹੈ, ਪਰ ਸਿੱਖ ਜਗਤ ਨੇ ਇਦਾਂ ਦਾ ਸਿਧਾਂਤ ਪ੍ਰਫੁੱਲਤ ਨਹੀਂ ਕੀਤਾ। ਮਹਾਰਾਜ ਨੇ ਕਦੇ ਵੀ ਧੋਖੇ ਧੜੇ ਲਈ ਹਾਮੀ ਨਹੀਂ ਭਰੀ। ਕੂੜ ਕਪਟ ਕਮਾਵਤੜੇ ਜਨਮੈ ਸੰਸਾਰਾ। ਕਹਿੰਦੇ ਜਿਹੜਾ ਛਲ ਕਪਟ ਕਰਦਾ, ਝੂਠ ਬੋਲਦਾ ਹੈ, he will be reincarnated again and again. ਚੁਰਾਸੀ ਲੱਖ ਜੂਨਾਂ ਵਿੱਚ ਵਾਰ-ਵਾਰ ਆਵੇਗਾ। ਉਹ ਇਹ ਧਰਮ ਰਲਾਏ ਨਾ ਰਲਨ, ਉਹਨਾਂ ਅੰਦਰ ਕੂੜ ਸੁਆਓ। ਨਾਨਕ ਕਰਤਾ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੁੱਬੇ, ਗੁਰਮੁਖ ਤਰੇ ਜਪ ਹਰ ਨਾਓ। ਕਹਿੰਦੇ ਮਨਮੁਖ ਡੁੱਬਦਾ ਹੈ, ਗੁਰਮੁਖ ਤਰਦਾ ਹੈ। ਜਿਵੇਂ ਬੈਂਕ ਵਿੱਚ ਖੋਟਾ ਸਿੱਕਾ ਨਹੀਂ ਨਾ ਚੱਲਦਾ, ਵਾਹਿਗੁਰੂ ਦੀ ਦਰਗਾਹ ਵਿੱਚ ਝੂਠਾ ਬੰਦਾ ਕਦੇ ਕਬੂਲ ਨਹੀਂ ਹੁੰਦਾ। ਉੱਥੇ ਖਰੇ ਹੀ ਕਬੂਲ ਹੁੰਦੇ ਨੇ। ਜਿਵੇਂ ਟਕਸਾਲ ਦੇ ਵਿੱਚ ਖਰੇ ਸਿੱਕੇ ਘੜੇ ਜਾਂਦੇ ਨੇ, ਇਹ ਉਹ ਗੁਰੂ ਘਰ ਘੜੇ ਹੋਏ ਗਿਆਨੀ ਗੁਰਮੁਖ ਜਾਨੀ ਦਰਗਾਹ 'ਚ ਕਬੂਲ ਚੜ੍ਹਦੇ ਨੇ। ਤੋ ਇਸ ਪ੍ਰਕਾਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮਹਾਨ ਅਸੂਲਾਂ ਦੇ ਸਹਿਤ ਯੁੱਧ ਲੜੇ। ਉਹਨਾਂ ਚੋਂ ਜਿਹੜਾ ਤੀਸਰਾ ਯੁੱਧ ਪ੍ਰਫੁੱਲਤ ਹੈ ਤੁਹਾਡੇ ਮਾਲਵੇ ਦੇ ਇਲਾਕੇ ਵਿੱਚ, ਗੁਰੂ ਸਰ ਮਹਾਰਾਜ ਦਾ ਯੁੱਧ ਸੰਮਤ ਸੋਲਾਂ ਸੌ ਅਠਾਸੀ ਵਿੱਚ ਜੋ ਲੜਿਆ ਗਿਆ। ਲਲਾ ਬੇਗ ਕਮਰ ਬੇਗ ਪੈਂਤੀ ਹਜ਼ਾਰ ਫੌਜ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਆ ਕੇ ਟਕਰੇ ਸਨ। ਹੁਣ ਜਦੋਂ ਝਾਤ ਮਾਰੀਏ, ਇਸ ਯੁੱਧ ਦਾ ਕਾਰਨ ਕੀ ਬਣਦਾ ਹੈ? ਸ਼ਾਹਜਹਾਨ ਦਾ ਦਰਬਾਰ ਲਾਹੌਰ ਦੇ ਵਿੱਚ ਸਜਿਆ ਹੋਇਆ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਪ੍ਰਥਮ ਹਾਇਨ ਕੀ ਸੋ ਵਿਦ ਭਈ, ਸ਼ਾਹੂ ਚੜਨ ਤਿਆਰੀ ਅਬ ਲਈ। ਸ਼ਾਹਜਹਾਨ ਨੂੰ ਖਬਰ ਮਿਲ ਗਈ, ਦਿੱਤੀ ਸੀ ਬਾਬਾ ਬਿਧੀ ਚੰਦ ਨੇ ਆਪ ਹੀ ਜਦੋਂ ਦੂਜਾ ਘੋੜਾ ਕੱਢਣ ਆਏ ਸਨ। ਐ ਬਾਦਸ਼ਾਹ, ਦੋ ਘੋੜੇ ਕਾਬਲ ਕੰਧਾਰ ਦੇ ਵੱਲੋਂ ਸੰਗਤਾਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਲਈ ਆ ਰਹੀਆਂ ਸਨ। ਤੇਰੇ ਕਰਿੰਦਿਆਂ ਨੇ, ਸੌਂਦੇ ਖਾਂ ਵਰਗੇ ਦਰੋਗਿਆਂ ਨੇ ਲਾਹੌਰ ਵਿੱਚ ਘੋੜੇ ਲਏ ਖੋਹ, ਤਬੇਲੇ ਵਿੱਚ ਰੱਖੇ। ਪਹਿਲਾ ਘੋੜਾ ਮੈਂ ਘਾਹੀ ਬਣ ਕੇ ਕੱਢ ਲੈ ਗਿਆ ਤੇ ਦੂਜਾ ਘੋੜਾ ਮੈਂ ਨਜ਼ੂਮੀ ਬਣ ਕੇ ਲੈ ਚੱਲਿਆ।
ਜੇ ਤੇਰੇ ਵਿੱਚ ਕਤਰਾ ਵੀ ਅਜ਼ਮਤ ਦਾ ਹੋਇਆ ਤੇ ਮੈਂ ਚੱਲਿਆ ਮਾਲਵੇ ਦੀ ਧਰਤੀ ਤੇ, ਸਾਵੇਂ ਆ ਕੇ ਟੱਕਰ ਲੈ ਲਈ, ਸਾਡਾ ਹੱਕ ਹੈ, ਅਸੀਂ ਲੈ ਚੱਲੇ ਆਂ। ਤੂੰ ਗੁਰੂ ਘਰ ਦਾ ਹੱਕ ਮਾਰਿਆ ਸੀ, ਭਾਜੀ ਮੋੜ ਕੇ ਤੈਨੂੰ ਜਾ ਰਿਹਾ। ਕੋਈ ਚੋਰੀ ਨਹੀਂ, ਕੋਈ ਛੁਪਾ ਨਹੀਂ, ਕੋਈ ਪਰਦਾ ਓਹਲਾ ਨਹੀਂ, ਜਗ੍ਹਾ ਦੱਸ ਦਿੱਤੀ ਗਈ, ਐਲਾਨ ਕਰਕੇ ਗਏ ਤੈਨੂੰ ਉਡੀਕਾਂਗੇ ਬਾਦਸ਼ਾਹ। ਇਤਿਹਾਸ ਗਵਾਹ ਹੈ, ਬਾਦਸ਼ਾਹ ਸ਼ਾਹਜਹਾਨ ਅਹੰਕਾਰ ਦੇ ਵਿੱਚ ਰਤਾ ਹੋਇਆ ਗਲੂਏ ਚੋਂ ਬੋਲ ਕੱਢਦਾ ਹੈ, ਇਹ ਕਿਹੜਾ ਜੰਮ ਪਿਆ ਜਿਹੜਾ ਸ਼ੇਰ ਦੀ ਦਾੜ੍ਹ ਚੋਂ ਮਾਸ ਨੋਚ ਕੇ ਲੈ ਗਿਆ। ਤੋਹੀਨ ਹੋਈ ਹੈ ਹਿੰਦੁਸਤਾਨ ਵਿੱਚ ਮੇਰੀ, ਮੇਰੇ ਨੱਕ ਹੇਠੋਂ ਘੋੜੇ ਉਡਾ ਕੇ ਕਿਵੇਂ ਕੋਈ ਲੈ ਸਕਦਾ ਹੈ। ਤਿਆਰੀ ਕਰਵਾਉਂਦਾ ਹੈ ਫੌਜ ਦੀ। ਲੋਕ ਉਧਰ ਗੱਲਾਂ ਕਰਦੇ ਨੇ ਸ਼ਾਹਜਹਾਨ ਬਹੁਤ ਵੱਡਾ ਬਾਦਸ਼ਾਹ ਹੈ, ਪਰ ਦੂਸਰੀ ਤਰਫ ਗੁਰੂ ਨਾਨਕ ਦੇ ਘਰ ਵਿੱਚ ਅਜ਼ਮਤ ਬੜੀ ਹੈ, ਕਰਾਮਾਤ ਬੜੀ ਹੈ, ਬਰਕਤ ਬੜੀ ਹੈ, ਵੱਡਾ ਟਕਰਾਅ ਹੋਵੇਗਾ। ਜੇ ਬਾਦਸ਼ਾਹ ਸ਼ਾਹਜਹਾਨ ਹਉਮੈ ਨਹੀਂ ਛੱਡ ਸਕਦਾ, ਇਗੋਇਸਟਿਕ ਬਿਹੇਵੀਅਰ ਹੈ, ਹੰਕਾਰੀ ਬੰਦਾ ਹੈ, ਤੇ ਗੁਰੂ ਘਰ ਵੀ ਹੱਕ ਤੇ ਸੱਚ ਨੂੰ ਕਦੇ ਨਹੀਂ ਛੱਡ ਸਕਦੇ। ਗੈਬਾਨ, ਹੈਵਾਨ, ਹਰਾਮ, ਕੁਸਤਨੀ, ਮੁਰਦਾਰ, ਬਖੋਰਾਏ, ਐ ਗਾਫਲ ਮਨੁੱਖ, ਹਰਾਮ ਖਾਣਾ ਵੱਡਾ ਗੁਨਾਹ ਹੈ, ਕਿਸੇ ਦਾ ਹੱਕ ਮਾਰਨਾ ਵੱਡਾ ਗੁਨਾਹ ਹੈ। ਸ਼ਾਹਜਹਾਨ ਦੇ ਕਰਿੰਦਿਆਂ ਨੇ ਗੁਰੂ ਘਰ ਦਾ ਹੱਕ ਮਾਰਿਆ ਸੀ, ਬਾਬਾ ਬਿਧੀ ਚੰਦ ਨੇ ਹੱਕ ਉਹ ਲੈਣਾ ਕੀਤਾ ਸੀ। ਇੱਕ ਬਹੁਤ ਵਫਾਦਾਰ ਵਜ਼ੀਰ ਹੈ ਸ਼ਾਹਜਹਾਨ ਦਾ, ਨਾਮ ਹੈ ਵਜ਼ੀਰ ਖਾਨ, ਗੁਰੂ ਅਰਜਨ ਸਾਹਿਬ ਦਾ ਵੀ ਸੇਵਕ ਹੈ। ਸੋਚਦਾ ਹੈ ਮਨਾ, ਗੁਰੂ ਨਾਨਕ ਦੇ ਘਰ ਵਿੱਚ ਕਰਾਮਾਤ ਬੜੀ ਹੈ ਤੇ ਮੈਂ ਲੂਣ ਖਾਧਾ ਹੈ ਸ਼ਾਹਜਹਾਨ ਦਾ। ਜੇ ਕਿਧਰੇ ਫੌਜ ਦੀ ਅਗਵਾਈ ਸ਼ਾਹਜਹਾਨ ਨੇ ਕੀਤੀ, ਜਾਨੀ ਮਾਲੀ ਨੁਕਸਾਨ ਇਹਦਾ ਹੋਵੇਗਾ। ਮੈਂ ਕਿਸੇ ਨਾ ਕਿਸੇ ਤਰ੍ਹਾਂ ਮੈਦਾਨੇ ਜੰਗ ਵਿੱਚ ਆਪਣੇ ਬਾਦਸ਼ਾਹ ਨੂੰ ਜਾਣੋਂ ਰੋਕ ਲਵਾਂ। ਗੁਰੂ ਘਰ ਦੇ ਵਿੱਚ ਅਜ਼ਮਤ ਇੰਨੀ ਹੈ, ਕੋਈ ਮੱਥਾ ਨਹੀਂ ਲਾ ਸਕਦਾ। ਇੱਥੇ ਸਾਡਾ ਸਾਰੇ ਪ੍ਰਚਾਰਕਾਂ ਦਾ ਜ਼ੋਰ ਲੱਗਾ ਕਿ ਕਰਾਮਾਤ ਨਹੀਂ ਹੁੰਦੀ, ਅਖੇ ਸਿੱਖੀ ਕਰਾਮਾਤ ਨੂੰ ਨਹੀਂ ਮੰਨਦੀ, ਪਤਾ ਨਹੀਂ ਕਿਤਾਬਾਂ ਕਿਹੜੀਆਂ ਪੜ੍ਹੀਆਂ ਇਹਨਾਂ ਨੇ। ਕਥਾਕਾਰ ਗੁਰੂ ਘਰ ਦੇ ਅਖਵਾਉਂਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਕਦੇ ਪੜ੍ਹ ਕੇ ਵੇਖਿਆ ਨਹੀਂ ਹੁੰਦਾ। ਪੁੱਛੋ ਕਿੰਨੀ ਕੁ ਕਰਾਮਾਤ ਹੈ ਗੁਰੂ ਘਰ ਦੇ ਵਿੱਚ। ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਚਾਰੇ ਜਾਗੇ ਚਹੁ ਜੁਗੀ, ਪੰਚਾਇਣ ਆਪੇ ਹੋਆ। ਅੱਜ ਤੱਕ ਜਿੰਨੀ ਰਹਿਬਰਾਂ ਪੈਗੰਬਰਾਂ 'ਚ ਕਰਾਮਾਤ ਰਹੀ ਹੈ, ਗੁਰੂ ਨਾਨਕ ਦੇ ਘਰ, ਗੁਰੂ ਅਰਜਨ, ਗੁਰੂ ਹਰਗੋਬਿੰਦ ਦੇ ਵਿੱਚ ਉਹਦੇ ਨਾਲੋਂ ਦੂਣੀ ਚੌਣੀ ਕਰਾਮਾਤ ਹੈ। ਵਜ਼ੀਰ ਖਾਂ ਸਮਝਦਾ ਹੈ, ਸਾਰੇ ਚਾਕਰਾਂ ਨੂੰ ਨਾਲ ਲੈ ਲਿਆ। ਕਹਿੰਦਾ ਜੇ ਆਪਾਂ ਸਿੱਧਾ ਬਾਦਸ਼ਾਹ ਸ਼ਾਹਜਹਾਨ ਦੇ ਸਾਹਮਣੇ ਇਹ ਗੱਲ ਰੱਖੀ ਨਾ ਵੀ ਗੁਰੂ ਘਰ ਵਿੱਚ ਕਰਾਮਾਤ ਬੜੀ ਹੈ, ਤੂੰ ਟਾਲਾ ਕਰ ਜਾ, ਬਾਦਸ਼ਾਹ ਦੇ ਹੰਕਾਰ ਤੇ ਚੋਟ ਹੋਵੇਗੀ, ਇਹ ਰੁਕੇਗਾ ਨਹੀਂ, ਸਗੋਂ ਫੌਜਾਂ ਲੈ ਕੇ ਮਾਲਵੇ ਦੀ ਧਰਤੀ ਵੱਲ ਵਧੇਗਾ। ਕੋਈ ਤਰੀਕਾ ਐਸਾ ਅਪਣਾਈਏ ਇਹਨੂੰ ਰੋਕ ਲਈਏ। ਵਿਉਂਤ ਇਹ ਘੜੀ ਜਾਂਦੀ ਹੈ, ਬਾਦਸ਼ਾਹ ਤੂੰ ਹਿੰਦੁਸਤਾਨ ਦਾ ਮਾਲਕ ਹੈ, ਗੁਰੂ ਨਾਨਕ ਦਾ ਘਰ ਫਕੀਰਾਂ ਦਾ ਘਰ ਹੈ, ਤੇਰੇ ਕੋਲ ਗਾਂਡੀਵ ਜਰਨੈਲ ਨੇ, ਬੜੇ ਬੜੇ ਤਲਵਾਰੀ ਖਾਨਦਾਨੀ ਲੋਕ ਨੇ ਜਿਨ੍ਹਾਂ ਦੀ ਉਮਰ ਤਲਵਾਰ ਤੇ ਢਾਲ ਦੀ ਛਾਂ ਹੇਠ ਲੰਘੀ ਹੋਈ ਹੈ। ਗੁਰੂ ਕੋਲ ਕਿੰਨੇ ਕੁ ਸਿੱਖ ਨੇ?
ਆਪ ਮੈਦਾਨੇ ਜੰਗ ਵਿੱਚ ਨਾ ਜਾਓ, ਕੁਝ ਕਰਿੰਦਿਆਂ ਨੂੰ ਭੇਜ ਦਿਓ, ਗੁਰੂ ਕਿਆਂ ਨੇ ਉਦਾਂ ਹੀ ਹਾਰ ਮੰਨ ਲੈਣੀ ਹੈ। ਬਾਦਸ਼ਾਹ ਸ਼ਾਹਜਹਾਨ ਸੋਚੀਂ ਪੈ ਗਿਆ ਵੀ ਗੱਲ ਤੇ ਠੀਕ ਹੈ, ਫਕੀਰ ਮੇਰੇ ਸਾਵੇਂ ਕਿੱਥੇ ਟਿਕ ਸਕਦੇ ਨੇ। ਬੈਠਾ ਭਰੀ ਮਜਲਸ ਦੇ ਵਿੱਚ ਤੇ ਬੀੜਾ ਰੱਖ ਕੇ ਤਲਵਾਰ ਦੇ ਸਾਵੇਂ ਬੋਲਦਾ। ਕਵੀ ਰਾਜ ਸੰਤੋਖ ਸਿੰਘ ਗਲੂਏ ਮੁਬਾਰਕ ਤੋਂ ਇਹ ਬੋਲ ਪ੍ਰਗਟ ਕਰਦੇ ਨੇ, ਗਹਿ ਆਨਹੁ ਕਹਿ ਰਣ ਮਹਿ ਮਾਰੋ, ਤਿੰਨ ਤੇ ਅਧਕ ਜੇ ਓਜ ਨਿਹਾਰੋ। ਆ ਬੀੜਾ ਚੁੱਕ ਲਓ, ਪਾਨ ਦਾ ਚਬਾਓ, ਹੱਥ ਨੰਗੀ ਤਲਵਾਰ ਲਓ, ਜਾਂ ਤੇ ਗੁਰੂ ਹਰਗੋਬਿੰਦ ਨੂੰ ਬੰਨ੍ਹ ਕੇ ਮੇਰੇ ਕੋਲ ਲੈ ਆਓ, ਨਹੀਂ ਤੇ ਉਹਦਾ ਗਲੂਆ ਕੱਟ ਕੇ ਸਦਾ ਖਾਮੋਸ਼ੀ ਦੇ ਵਿੱਚ ਉਹਦਾ ਆਸਣ ਲਵਾ ਦਿਓ। ਉੱਠੋ ਕੋਈ ਸੂਰਮਾ। ਕਹਿੰਦੇ ਕੋਈ ਨਹੀਂ ਉੱਠਦਾ, ਕਿਉਂਕਿ ਇਹਦੇ ਤੋਂ ਪਹਿਲਾਂ ਦੋ ਯੁੱਧ ਐਸੇ ਸਨ ਜਿਹੜੇ ਵੀ ਜਰਨੈਲ ਗਏ, ਗੁਰੂ ਹਰਗੋਬਿੰਦ ਸਾਹਿਬ ਨੇ ਪੱਬਾਂ ਤੇ ਚੱਲਣ ਜੋਗੇ ਨਹੀਂ ਛੱਡੇ, ਉਹਨਾਂ ਦੇ ਧੜ ਉੱਤੇ ਸਿਰ ਨਾ ਲੱਭੇ। ਗੁਰਬਾਣੀ ਦਾ ਫਰਮਾਨ ਹੈ, ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। There is none to compare with Guru Hargobind. ਇਸ ਰੂਏ ਜ਼ਮੀਨ ਨੇ ਕੋਈ ਅਵਤਾਰ, ਕੋਈ ਪੈਗੰਬਰ, ਕੋਈ ਮੈਸੇਂਜਰ ਆਫ ਗੋਡ ਨਹੀਂ ਪੈਦਾ ਕੀਤਾ ਜਿਹੜਾ ਗੁਰੂ ਹਰਗੋਬਿੰਦ ਦੇ ਸਾਹਮਣੇ ਟਿਕ ਸਕਦਾ ਹੋਵੇ। ਆਂਦੇ ਫਿਰ ਇੱਕ ਸੂਰਮੇ ਨੇ ਉੱਥੇ ਹਿੰਮਤ ਵਿਖਾਈ ਹੈ, ਬੀੜਾ ਉਠਾਇਆ, ਚੱਬਣ ਲੱਗਾ, ਹੱਥ ਨੰਗੀ ਤਲਵਾਰ ਫੜ ਲਈ। ਕਾਬਲ ਦਾ ਮਹਾਨ ਜਰਨੈਲ ਲਲਾ ਬੇਗ ਹੈ, ਗਰਜ ਕੇ ਬਾਦਸ਼ਾਹ ਨੂੰ ਆਖਣ ਲੱਗਾ, ਮੈਂ ਗੁਰੂ ਹਰਗੋਬਿੰਦ ਦਾ ਸਿਰ ਵੱਢ ਕੇ ਲਿਆਵਾਂਗਾ। ਬਾਦਸ਼ਾਹ ਖੁਸ਼ ਹੋਇਆ। ਲਾਹੌਰ ਦੀ ਮਜਲਸ ਹੈ, ਇੱਕ ਤੁਫੰਗ ਦਿੱਤੀ ਹੀਰਿਆਂ ਨਾਲ ਜੜੀ, ਰਾਈਫਲ ਨੂੰ ਤੁਫੰਗ ਕਹਿ ਦਿੱਤਾ ਜਾਂਦਾ। ਇੱਕ ਬਹੁਮੁੱਲੀ ਅਰਬੀ ਘੋੜੀ ਦਿੱਤੀ, ਇੱਕ ਸੋਨੇ ਦੇ ਕੜਿਆਂ ਦਾ ਸੈੱਟ ਦੇਣਾ ਕੀਤਾ, ਕਲਗੀ ਜਗ੍ਹਾ ਦਿੱਤੀ, ਮੂੰਹੋਂ ਮੰਗੀਆਂ ਫੌਜਾਂ ਦੇ ਦਿੱਤੀਆਂ ਔਰ ਆਖਣ ਲੱਗਾ, ਜੋ ਆਨੈ ਮਨਸਬ ਲਿਹੋ ਦੂਨਾ, ਅਬ ਤੇ ਕਰ ਹੋ ਮਾਨ ਚੌਨਾ। ਜਿਹੜਾ ਲੈ ਆਵੇਗਾ ਗੁਰੂ ਹਰਗੋਬਿੰਦ ਨੂੰ ਬੰਨ੍ਹ ਕੇ ਜਾਂ ਉਹਦਾ ਸਿਰ, ਹੁਣ ਨਾਲੋਂ ਚਾਰ ਗੁਣਾ ਵੱਧ ਸਤਿਕਾਰ ਮਿਲੇਗਾ, ਦੂਣਾ ਮਰਾਤਬਾ ਮਿਲੇਗਾ ਮੇਰੇ ਦਰਬਾਰ ਵਿੱਚ। ਲਲਾ ਬੇਗ ਨੇ ਤਿਆਰੀ ਕੀਤੀ। ਸ਼ਾਹਜਹਾਨ ਕਹਿੰਦਾ, ਐ ਕਮਰ ਬੇਗ, ਤੇਰਾ ਭਾਈ ਹੈ, ਮੈਦਾਨੇ ਜੰਗ ਵਿੱਚ ਇਹਦੇ ਨਾਲ ਜਾਣਾ ਕਰ। ਕਾਸਮ ਬੇਗ, ਸ਼ਮਸ ਬੇਗ, ਤੁਹਾਡਾ ਪਿਤਾ ਮੈਦਾਨੇ ਜੰਗ ਵਿੱਚ ਚੱਲਿਆ, ਦੋਨੋਂ ਇਹਦੇ ਨਾਲ ਜਾਣਾ ਕਰੋ। ਇਤਿਹਾਸ ਵਿੱਚ ਜ਼ਿਕਰ ਹੈ ਵੀ ਇੱਕ ਬਹੁਤ ਖੂੰਖਾਰ ਸੂਰਮਾ ਸਮਝਿਆ ਜਾਂਦਾ ਸੀ ਕਾਬਲ ਬੇਗ, ਲਲਾ ਬੇਗ ਦਾ ਭਾਣਜਾ। ਇਹਦੀ ਤਾਕਤ ਬਿਆਨ ਕੀਤੀ ਹੈ ਕਵੀ ਰਾਜ ਸੰਤੋਖ ਸਿੰਘ ਨੇ। ਬੇਗ ਲੱਲਾ ਭਗਨੀ ਕੋ ਨੰਦ, ਸਭ ਤੇ ਜਿਸ ਕੋ ਦੇਹ ਬਿਲੰਦ। ਇਹਨਾਂ ਸਾਰੇ ਮੁਗਲਾਂ ਦੇ ਵਿੱਚੋਂ ਡੀਲ ਡੌਲ ਭਾਰਾ, ਕੱਦ ਸੱਤ ਫੁੱਟ ਤੋਂ ਉੱਤੇ ਹੈ, ਬੱਕਰਾ ਇੱਕ ਹਲਾਲ ਕਰ ਖਾਵੈ, ਕਿਤਕ ਅੰਨ ਜੁਤ ਤਬ ਤ੍ਰਿਪਤਾਵੈ। ਇੱਕ ਬੱਕਰਾ ਕੱਲਾ ਹੀ ਹਲਾਲ ਕਰਕੇ ਖਾ ਜਾਂਦਾ ਸੀ।
ਦੋਵਾਂ ਪੋਟਿਆਂ ਵਿੱਚ ਲੈ ਕੇ ਸਿੱਕਾ ਜਦੋਂ ਮਸਲਦਾ ਸੀ ਤੇ ਮੋਹਰਾਂ ਮਿਟਾ ਦਿੰਦਾ ਸੀ। ਕੋਈ ਵਲੈਤੀ ਢਾਲ ਹੱਥ ਚੜ੍ਹ ਜਾਣੀ, ਇਵਨ ਕਿ ਗੈਂਡੇ ਦੀ ਖਲ ਦੀ ਬਣੀ ਢਾਲ ਵੀ ਹੋਣੀ ਤੇ ਦੋਵਾਂ ਹੱਥਾਂ ਨਾਲ ਚੀਰ ਕੇ ਸੁੱਟ ਦਿੰਦਾ ਸੀ। ਆਖਣ ਲੱਗਾ ਸ਼ਾਹਜਹਾਨ, ਤੂੰ ਮਾਤੁਲ ਕੇ ਸੰਗ ਸਿਧਾਰੋ, ਡੀਲ ਦਰਾਜ਼ ਗੁਰੂ ਗਹਿ ਮਾਰੋ। ਪਹਿਲੀ ਗੱਲ ਤੇ ਲਲਾ ਬੇਗ ਨੇ ਗੁਰੂ ਹਰਗੋਬਿੰਦ ਜੀਂਦਾ ਨਹੀਂ ਛੱਡਣਾ, ਤੇ ਜੇ ਕਿਧਰੇ ਉਹ ਬਚ ਵੀ ਗਿਆ, ਤੇਰੇ ਵਰਗਾ ਕੋਈ ਮੁਗਲੀਆ ਸਲਤਨਤ ਵਿੱਚ ਸੂਰਮਾ ਨਹੀਂ ਆਇਆ ਕਾਬਲ ਬੇਗ, ਤੂੰ ਗੁਰੂ ਹਰਗੋਬਿੰਦ ਨੂੰ ਪਕੜ ਕੇ ਮਿਟਾ ਸਕਦਾ ਹੈ। ਕਹਿੰਦੇ ਫੌਜ ਤਿਆਰ ਹੁੰਦੀ ਹੈ ਤੇ ਨਾਲ ਆਖਣ ਲੱਗਾ ਸ਼ਾਹਜਹਾਨ, ਹੁਣੇ ਹੀ ਤੁਰ ਪਓ, ਰਾਤ ਮੰਜ਼ਲਾਂ ਮਾਰਦੇ ਹੋਏ ਮਾਲਵੇ ਤੱਕ ਪਹੁੰਚੋ, ਜੇ ਸਮਾਂ ਪੈ ਗਿਆ ਰਸਤੇ ਵਿੱਚ ਰੁਕ ਗਏ, ਇਹ ਨਾ ਹੋਵੇ ਗੁਰੂ ਹਰਗੋਬਿੰਦ ਹੋਰ ਫੌਜਾਂ ਤਿਆਰ ਕਰ ਲਵੇ ਜਾਂ ਡਰਦਾ ਹੋਇਆ ਦੌੜ ਜਾਵੇ। ਇਤਿਹਾਸ ਵਿੱਚ ਜ਼ਿਕਰ ਹੈ ਵੀ ਕਈ ਜਾਤਾਂ ਦੇ ਤੁਰਕ ਇਕੱਠੇ ਹੋਏ। ਤੁਸੀਂ ਇਹ ਨਾ ਸਮਝਿਓ ਕੱਲੀ ਸਨਾਤਨ ਮਤ ਵਿੱਚ ਜਾਂ ਸਿੱਖਾਂ ਵਿੱਚ ਹੀ ਜਾਤ ਪਾਤ ਹੈ। ਕਿਧਰੇ ਵੀ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾਓਗੇ ਤੇ ਕਬੀਲਿਆਂ ਦੀ ਵੰਡ ਜਾਤਾਂ ਦੇ ਆਧਾਰ ਤੇ ਹੋਈ ਹੁੰਦੀ ਹੈ। ਹਾਂ, ਸਾਡਾ ਸਿੱਖੀ ਦਾ ਸਿਧਾਂਤ ਇਹ ਜ਼ਰੂਰ ਹੈ, ਇੱਕੇ ਬਾਟੇ ਵਿੱਚ ਅੰਮ੍ਰਿਤ ਛਕਿਆ, ਅਸੀਂ ਕਬੀਲਿਆਂ ਦੀ ਵੰਡ ਕਰਕੇ ਊਚ ਨੀਚ ਨਹੀਂ ਮਿੱਥਦੇ। ਸਿੱਖੀ ਦਾ ਇਹ ਫਲਸਫਾ ਹੈ, ਊਤਮ ਸੰਗਤ ਊਤਮ ਹੋਵੇ, ਜਿਹੜਾ ਉੱਚੇ ਰੱਬ ਨਾਲ ਜੁੜ ਗਿਆ ਉਹਦੀ ਜਾਤ ਉੱਚੀ, ਜਿਹੜਾ ਰੱਬ ਨਾਲੋਂ ਟੁੱਟ ਗਿਆ ਉਹਦੀ ਜਾਤ ਨੀਵੀਂ। ਤੋ ਇੱਥੇ ਮਨ ਦੇ ਕਰਮ ਕਰਕੇ ਊਚ ਨੀਚ ਹੈ, ਚੰਮ ਦੇ ਕਰਮ ਕਰਕੇ ਊਚ ਨੀਚ ਨਹੀਂ ਹੈ ਸਿੱਖੀ 'ਚ। ਹੁਣ ਜਿਹੜੇ ਕਬੀਲਿਆਂ ਦੀ ਗੱਲ ਚੱਲਦੀ ਹੈ ਨਾ, ਯੂਸਫ ਜ਼ਾਈ, ਦਾਊਦ ਜ਼ਈ, ਕਾਬਲ ਦੇ ਗਿਲਜੇ, ਹਬਸ਼ੀ, ਜਗਸਤਾਨੀ, ਇਹ ਗੁਰੂ ਹਰਗੋਬਿੰਦ ਤੇ ਧਾਵਾ ਬੋਲਣ ਲਈ ਸਾਰੇ ਇਕੱਠੇ ਹੋਏ ਨੇ। ਮੰਜ਼ਲਾਂ ਮਾਰਦੇ ਹੋਏ ਤੁਰੇ ਆ ਰਹੇ ਨੇ, ਹਰੀਕੇ ਪੱਤਣ ਲੰਘਦੇ ਨੇ ਜਿੱਥੇ ਸਤਲੁਜ ਤੇ ਬਿਆਸ ਦਾ ਸੰਗਮ ਹੈ। ਜਦੋਂ ਮਾਲਵੇ ਦੀ ਧਰਤੀ ਪ੍ਰਵੇਸ਼ ਕੀਤਾ, ਪੈਂਤੀ ਹਜ਼ਾਰ ਸੂਰਮਿਆਂ ਦੇ ਪੈਰਾਂ ਦੀ ਧਮਕ, ਘੋੜਿਆਂ ਦੀ ਧਮਕ, ਹਾਥੀਆਂ ਦੀ ਧਮਕ, ਕਹਿੰਦੇ ਇੱਕ ਵਾਰ ਧਰਤੀ ਕੰਬਣ ਲੱਗ ਪਈ। ਗੁਰੂ ਹਰਗੋਬਿੰਦ ਸਾਹਿਬ ਦੇ ਸਾਵੇਂ ਜਦੋਂ ਫੌਜਾਂ ਪਹੁੰਚਦੀਆਂ ਨੇ, ਗੁਰੂ ਸਰ ਮਹਾਰਾਜ ਘਮਸਾਨ ਦਾ ਯੁੱਧ ਮਚਿਆ। ਕਾਬਲ ਬੇਗ ਜਿਹੜਾ ਆਂਦਾ ਸੀ ਮੈਂ ਹੱਥ ਨਾਲ ਢਾਲਾ ਚੀਰ ਦਿੰਨਾ, ਗੁਰੂ ਹਰਗੋਬਿੰਦ ਸਾਹਿਬ ਦੇ ਸਾਵੇਂ ਮੈਦਾਨੇ ਜੰਗ ਦੇ ਵਿੱਚ ਦੋ ਟੋਟੇ ਹੋਇਆ ਪਿਆ ਸੀ। ਕੰਬਰ ਬੇਗ ਮਾਰਿਆ ਗਿਆ, ਕਾਸਮ ਬੇਗ ਮਾਰਿਆ ਗਿਆ, ਸ਼ਮਸ ਬੇਗ ਮਾਰਿਆ ਗਿਆ। ਲਲਾ ਬੇਗ ਦਾ ਪੁੱਤਰ ਕਾਸਮ ਬੇਗ, ਸ਼ਮਸ ਬੇਗ ਜਦੋਂ ਮਾਰੇ ਜਾਂਦੇ ਨੇ, ਲਲਾ ਬੇਗ ਦੀਆਂ ਅੱਖਾਂ ਵਿੱਚ ਲਹੂ ਆ ਜਾਂਦਾ ਹੈ। ਬਾਬਾ ਬਿਧੀ ਚੰਦ ਨੇ ਵੇਖਿਆ ਅੱਗੇ ਵਾਧਾ, ਖੁਦ ਖੁਦਾ ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਪਕੜ ਲਏ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਬਿਧੀ ਚੰਦ ਚਾਹੈ ਬਰੋ ਛਤਰ ਮੱਦੰ ਬਦੋ ਏਕ ਬਾਰੀ ਕਰੋ ਯੁੱਧ ਸੁਦੰ। ਮੈਨੂੰ ਥਾਪੜਾ ਦੇ ਬਾਪੂ, ਮੈਂ ਲਲਾ ਬੇਗ ਨੂੰ ਮਿੱਟੀ ਵਿੱਚ ਮਿਲਾ ਕੇ ਆਉਂਦਾ ਹਾਂ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਬਾਬਾ ਬਿਧੀ ਚੰਦਾ, ਤੂੰ ਲਾਹੌਰ ਵਿੱਚ ਬੜੀ ਕਰਾਮਾਤ ਵਿਖਾ ਆਇਆ ਹੈ।
ਤੂੰ ਦੋ ਘੋੜੇ ਕੱਢ ਲਿਆਇਆ ਦਿੱਲੀ ਦੇ ਬਾਦਸ਼ਾਹ ਦੀ ਜਾੜ ਹੇਠੋਂ, ਹੁਣ ਮੈਨੂੰ ਕਰਾਮਾਤ ਕਰਨ ਦੇ, ਤੂੰ ਯੁੱਧ ਦਾ ਨਜ਼ਾਰਾ ਤੱਕ। ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਚੜ੍ਹੇ ਹੋਏ ਤੀਰਾਂ ਦੀ ਵਰਖਾ ਕਰਦੇ ਲਲਾ ਬੇਗ ਵੱਲ ਵਧਦੇ ਨੇ। ਸੱਪ ਵਾਂਗ ਸ਼ੂਕਦਾ ਖਪਰਾ ਤੀਰ ਗੁਰੂ ਹਰਗੋਬਿੰਦ ਸਾਹਿਬ ਦਾ ਵਿੰਨਦਾ ਦੁਸ਼ਮਣਾਂ ਨੂੰ ਤੁਰਿਆ ਜਾਂਦਾ ਹੈ। ਏਦਾਂ ਛਾਤੀ ਚੋਂ ਪਾਰ ਹੁੰਦਾ ਜਿਵੇਂ ਮੱਖਣ ਚੋਂ ਛੁਰੀ ਲੰਘਦੀ ਹੈ। ਦੋਵੇਂ ਸੂਰਮੇ ਸਾਵੇਂ ਆ ਗਏ। ਲਲਾ ਬੇਗ ਦੇ ਤੀਰਾਂ ਦੀ ਵਰਖਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਸੋਹੇਲਾ ਜ਼ਖਮੀ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਤੀਰਾਂ ਦੀ ਵਰਖਾ ਕੀਤੀ ਹੈ। ਲਗਿਓ ਭਾਲ ਮੈਂ ਤਾਤ ਕਾਲ ਪ੍ਰਵੇਸ਼ਾ, ਲਲਾ ਬੇਗ ਸੋਹੇ ਤਜਿਓ ਬੇਗ ਸਥੰ। ਕਹਿੰਦੇ ਜਦੋਂ ਗੁਰੂ ਹਰਗੋਬਿੰਦ ਨੇ ਤੀਰ ਛੱਡੇ, ਲਲਾ ਬੇਗ ਦੇ ਘੋੜੇ ਦਾ ਮੱਥਾ ਵਿੰਨ ਗਏ। ਚਲਿਓ ਕ੍ਰੋਧ ਤੇ ਸ਼ੂਕ ਬਾਨੰ ਮਹਾਨਾ, ਉੱਡਿਓ ਪੰਖ ਧਾਰੇ ਫਣੀ ਕੇ ਸਮਾਨਾ। ਇਉਂ ਲੱਗਦਾ ਸੀ ਗੁਰੂ ਹਰਗੋਬਿੰਦ ਦੇ ਹੱਥਾਂ ਦੇ ਵਿੱਚੋਂ ਫਨੀਅਰ ਸੱਪ ਨਿਕਲ ਨਿਕਲ ਕੇ ਦੁਸ਼ਮਣ ਦੀ ਛਾਤੀ ਵਿੱਚ ਵੱਜ ਰਹੇ ਨੇ, ਸ਼ੂਕ ਦੇ ਤੀਰ ਜਾਂਦੇ ਨੇ। ਜਦੋਂ ਲਲਾ ਬੇਗ ਦਾ ਘੋੜਾ ਵੀ ਫਨਾ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਦਾ ਘੋੜਾ ਸੁਹੇਲਾ ਵੀ ਫਨਾ ਹੋ ਗਿਆ। ਦੋਵੇਂ ਸੂਰਮੇ ਪੱਬਾਂ ਤੇ ਖਲੋਤੇ ਨੇ ਆਮੋ ਸਾਹਮਣੇ। ਲਲਾ ਬੇਗ ਅੱਗੇ ਵਧਿਆ, ਗੁਰੂ ਹਰਗੋਬਿੰਦ ਗਰਜ ਕੇ ਕਹਿੰਦੇ, ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵਿੱਚ ਸੁਣਿਆ ਬੜੇ ਭਾਰੇ ਬੋਲ ਕੱਢੇ ਲਲਾ ਬੇਗ, ਕਿਧਰੇ ਕੋਈ ਸੁਪਨਾ ਤੇਰੇ ਜ਼ਿਹਨ ਵਿੱਚ ਹੀ ਨਾ ਰਹਿ ਜਾਵੇ, ਪਹਿਲਾ ਵਾਰ ਕਰ। ਇਤਿਹਾਸ ਗਵਾਹ ਹੈ, ਲਲਾ ਬੇਗ ਨੇ ਤਲਵਾਰ ਦਾ ਵਾਰ ਕੀਤਾ, ਗੁਰੂ ਹਰਗੋਬਿੰਦ ਨੇ ਢਾਲੇ ਤੇ ਰੋਕਿਆ, ਲਲਾ ਬੇਗ ਦਾ ਰੰਗ ਉੱਡ ਗਿਆ। ਸੋਚਦਾ ਹੈ ਹੁਣ ਗੁਰੂ ਹਰਗੋਬਿੰਦ ਵਾਰ ਕਰਨਗੇ। ਮਹਾਰਾਜ ਫਿਰ ਗਰਜੇ ਨੇ, ਲਲਾ ਬੇਗ ਦੂਸਰਾ ਵਾਰ ਕਰ। ਫਕੀਰ ਹਰੇ ਵੀ ਫਕੀਰੀ ਵਿੱਚ ਠੰਡਾ ਹੈ, ਹਰੇ ਵੀ ਸਾਗਰ ਉਛਲਿਆ ਨਹੀਂ। ਦੂਜਾ ਵਾਰ ਲਲਾ ਬੇਗ ਨੇ ਤਲਵਾਰ ਦਾ ਕੀਤਾ, ਗੁਰਦੇਵ ਨੇ ਇਹ ਵੀ ਡੱਕ ਲਿਆ।